ਪਟੋਲਾ ਮੂਵੀ ਪ੍ਰੀਤ ਪੈਲੇਸ ਵਿੱਚ ਲੱਗੀ ਸੀਗੀ, ਫਿਲਮ ਵਿੱਚ ਦਿਖਾਇਆ ਵਾ। ਅੱਜ ਦੇ ਟਾਈਮ ਚਮਕੀਲਾ ਮੂਵੀ ਨੈਟਫਲਿਕਸ ਤੇ ਨੰਬਰ 1 ਤੇ ਜਾ ਰਹੀ ਆ। ਅੱਜ ਦੇ ਟਾਈਮ 5 ਵਿੱਚੋਂ 5 ਸਟਾਰ ਮਿਲਦੇ ਆ ਅਮਰ ਸਿੰਘ ਚਮਕੀਲਾ ਨੂੰ, ਕਿਉਂਕਿ ਨੈਟਫਲਿਕਸ ਤੇ ਨੰਬਰ 1 ਤੇ ਜਾ ਰਹੀ ਆ ਅਮਰ ਸਿੰਘ ਚਮਕੀਲਾ ਮੂਵੀ।
पहली बार मैंने उसे देखा, लगा अमिताभ बच्चन आ रहा है।
ਜਿਸ ਨੇ ਕਿ ਅਮਰ ਸਿੰਘ ਚਮਕੀਲਾ ਜੀ ਨੂੰ ਬਣਾਇਆ ਸੀਗਾ ਹਨਾ, ਮੈਂ ਉਹਨਾਂ ਦੀ ਇੰਟਰਵਿਊ ਵੀ ਕੀਤੀ ਸੀਗੀ ਕਿ ਜਿਸ ਤਰ੍ਹਾਂ ਬੱਬੂ ਮਾਨ ਦੇ ਕੱਟੜ ਫੈਨ ਨੇ, ਉਸੇ ਤਰ੍ਹਾਂ ਅਮਰ ਸਿੰਘ ਚਮਕੀਲਾ ਜੀ ਦੇ ਵੀ ਬਹੁਤ ਕੱਟੜ ਫੈਨ ਨੇ। ਇਦਾਂ ਲੱਗੂਗਾ ਕਿ ਤੁਸੀਂ ਅੱਜ ਤੋਂ 30-35 ਸਾਲ ਪਿੱਛੇ ਚਲੇ ਗਏ, ਕਿਉਂਕਿ Welcome back to my channel friends, ਅੱਜ ਮੈਂ ਇੱਕ ਨਵੀਂ ਵੀਡੀਓ ਲੈ ਕੇ ਆਇਆ ਵਾਂ ਤੇ ਚਮਕੀਲਾ ਮੂਵੀ ਦਾ ਰਿਵਿਊ ਦਊਂਗਾ ਤੇ ਤੁਹਾਨੂੰ ਦੱਸੂੰਗਾ ਕਿ ਚਮਕੀਲਾ ਮੂਵੀ ਅੱਜ ਦੇ ਟਾਈਮ ਕਿੰਨੀ ਜ਼ਿਆਦਾ ਫੇਮਸ ਆ। ਤੇ ਨੈਟਫਲਿਕਸ ਤੇ ਦੇਖੀ ਸੀਗੀ। ਨੈਟਫਲਿਕਸ ਤੇ ਹਾਲੀਵੁੱਡ, ਬਾਲੀਵੁੱਡ ਹਰ ਤਰ੍ਹਾਂ ਦੀਆਂ ਮੂਵੀਆਂ ਹੁੰਦੀਆਂ ਨੇ, ਬਟ ਚਮਕੀਲਾ ਪੰਜਾਬੀ ਮੂਵੀ ਆ, ਨੰਬਰ 1 ਤੇ ਜਾ ਰਹੀ ਆ। ਤੁਹਾਨੂੰ ਮੈਂ ਦਿਖਾ ਵੀ ਦਿੰਨਾ, ਆ ਦੇਖੋ, ਨੰਬਰ 1 ਤੇ ਮੂਵੀ ਜਾ ਰਹੀ ਆ। ਅੱਜ ਦੇ ਟਾਈਮ ਸਭ ਤੋਂ ਬੈਸਟ ਮੂਵੀ ਜਾ ਰਹੀ ਆ। ਚਮਕੀਲਾ ਮੂਵੀ ਦੇ ਵਿੱਚ ਸੀਨ ਵੀ ਕਈ ਇੰਨੇ ਮਿਹਨਤ ਨਾਲ ਬਣਾਏ ਹੋਏ ਨੇ ਨਾ ਕਿ ਬਿਲਕੁਲ ਸੇਮ ਟੂ ਸੇਮ ਉਹ ਸਾਰਾ ਪੁਰਾਣਾ ਸੈਟਅਪ, ਜਿਸ ਤਰ੍ਹਾਂ ਪੁਰਾਣੇ ਫਿਲਮਾਂ ਦੇ ਵਿੱਚ ਪੁਰਾਣੇ ਜਿਸ ਤਰ੍ਹਾਂ ਅਖਾੜੇ ਲੱਗਦੇ ਸੀਗੇ, ਪੁਰਾਣਾ ਸੈਟਅਪ ਹੁੰਦਾ ਸੀਗਾ ਸਾਰਾ, ਉਸ ਤਰ੍ਹਾਂ ਇਮਤਿਆਜ਼ ਅਲੀ ਨੇ ਸਾਰਾ ਸੈਟਅਪ ਉਸੇ ਤਰ੍ਹਾਂ ਬਣਾਇਆ ਵਾ। ਸਾਰੇ ਅਖਾੜਿਆਂ ਦੇ ਵਿੱਚ ਉਸੇ ਤਰ੍ਹਾਂ ਪੁਰਾਣੇ ਲੋਕ ਖੜੇ ਕੀਤੇ ਨੇ। ਤੁਹਾਨੂੰ ਹਨਾ ਕੁਝ ਫਿਲਮ ਦਾ ਸੀਨ ਦਿਖਾਉਣਾ ਵਾ ਤੇ ਜਿਹੜਾ ਕਿ ਬਿਲਕੁਲ ਸੇਮ ਕੱਪੜੇ, ਸਟੈਪ ਤੇ ਜਿਹੜੇ ਉੱਥੇ ਲੋਕ ਡਾਂਸ ਕਰਦੇ ਸੀਗੇ, ਨੱਚਦੇ ਸੀਗੇ, ਉਹ ਵੀ ਸਾਰੇ ਸੇਮ ਟੂ ਸੇਮ ਉਸੇ ਤਰ੍ਹਾਂ ਬਣਾਇਆ ਵਾ। ਕੋਈ ਵੀ ਹਨਾ ਕਸਰ ਨਹੀਂ ਛੱਡੀ ਹੈਗੀ ਚਮਕੀਲਾ ਫਿਲਮ ਦੇ ਵਿੱਚ। ਫਰੈਂਡਸ, ਮੈਂ ਚਾਹੁੰਦਾ ਵਾਂ ਇੱਕ ਵਾਰੀ ਚਮਕੀਲਾ ਫਿਲਮ ਦੇਖਣੀ ਜ਼ਰੂਰ ਚਾਹੀਦੀ ਆ, ਕਿਉਂਕਿ ਨੈਟਫਲਿਕਸ ਤੇ ਵੀ ਨੰਬਰ 1 ਜਾ ਰਹੀ ਆ, ਕਿਉਂਕਿ ਪੰਜਾਬੀ ਫਿਲਮਾਂ ਨੈਟਫਲਿਕਸ ਤੇ ਵੀ ਬਹੁਤ ਰਿਲੀਜ਼ ਹੁੰਦੀਆਂ ਨੇ, ਲੇਕਿਨ ਨੰਬਰ 1 ਤੇ ਨਹੀਂ ਜਾਂਦੀਆਂ। ਸਿਰਫ ਇੱਕ ਇਹੀ ਫਿਲਮ ਆ ਜਿਹੜੀ ਕਿ ਨੈਟਫਲਿਕਸ ਤੇ ਨੰਬਰ 1 ਤੇ ਜਾ ਰਹੀ ਆ। ਉਹਦੇ ਤੇ ਹਾਲੀਵੁੱਡ, ਬਾਲੀਵੁੱਡ ਹਰ ਤਰ੍ਹਾਂ ਦੀਆਂ ਮੂਵੀਆਂ ਰਿਲੀਜ਼ ਹੁੰਦੀਆਂ ਨੇ, ਬਟ ਜਿਹੜੀ ਚਮਕੀਲਾ ਮੂਵੀ ਆ, ਹੈਗੀ ਹਿੰਦੀ ਦੇ ਵਿੱਚ ਆ, ਪਰ ਜਿਹੜੇ ਵਿੱਚ ਗਾਣੇ ਨੇ, ਚਮਕੀਲਾ ਦੇ ਗਾਣੇ ਨੇ, ਸੌਂਗ ਨੇ, ਉਹ ਸਾਰੇ ਪੰਜਾਬੀ ਦੇ ਵਿੱਚ ਨੇ। ਕੋਈ ਇੰਨਾ ਬਹੁਤਾ ਫਰਕ ਨਹੀਂ ਲੱਗਦਾ ਹੈਗਾ ਵੀ ਆਪਾਂ ਹਨਾ ਹਿੰਦੀ ਮੂਵੀ ਦੇਖ ਰਹੇ ਹਾਂ। ਡਾਇਰੈਕਟਰ ਨੇ ਫਿਲਮ ਬਹੁਤ ਵਧੀਆ ਬਣਾਈ ਆ।
ਕਿਸੇ ਵੀ ਕਿਸਮ ਦਾ ਕੋਈ ਵੀ ਕਮੀ ਨਹੀਂ ਵਿੱਚ ਹੈਗੀ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਉਸੇ ਤਰ੍ਹਾਂ ਪੁਰਾਣੇ ਅਖਾੜੇ ਜਿਵੇਂ ਲੱਗਦੇ ਹੁੰਦੇ ਸੀਗੇ, ਆਪਾਂ ਦੇਖਦੇ ਹਾਂ ਪਿੱਛੇ ਕੱਚੀ ਕੰਧ ਹੁੰਦੀ ਸੀਗੀ, ਇੱਟਾਂ ਦੀ ਕੰਧ ਹੁੰਦੀ ਸੀ, ਲੋਕ ਕੋਠਿਆਂ ਤੇ ਖੜੇ ਹੁੰਦੇ ਸੀਗੇ। ਇੱਥੋਂ ਤੱਕ ਇੱਕ ਦੋ ਵਾਰੀ ਇਦਾਂ ਵੀ ਹੋਇਆ ਵਾ ਕਿ ਜਿੰਨੀ ਵੀ ਪਬਲਿਕ ਕੋਠਿਆਂ ਤੇ ਖੜੀ ਆ, ਉਹ ਕੋਠੇ ਦੇ ਸਾਰਾ ਹੀ ਟੁੱਟ ਜਾਂਦਾ ਵਾ ਕੋਠਾ, ਛੱਤ ਹੀ ਟੁੱਟ ਜਾਂਦੀ ਆ, ਉਹ ਵੀ ਵਿੱਚ ਦਿਖਾਇਆ ਗਿਆ। ਚਮਕੀਲਾ ਮੂਵੀ ਦੇ ਵਿੱਚ ਉਹਨਾਂ ਦੀ ਪੂਰੀ ਲਾਈਫ ਦਿਖਾਈ ਗਈ ਆ, ਇਹ ਕਿਸ ਤਰ੍ਹਾਂ ਇੱਕ ਗਰੀਬ ਘਰ ਦਾ ਮੁੰਡਾ ਉੱਠ ਕੇ ਇੰਨੀ ਬੁਲੰਦੀਆਂ ਨੂੰ ਛੋਹਿਆ ਵਾ। ਵਿੱਚ ਕੁਛ ਗਾਣੇ ਹੈ ਤਾਂ ਹੈ ਵੀ ਆਪਾਂ ਦੂਜੇ ਗਾਣੇ, ਬਟ ਕਈ ਗਾਣੇ ਉਹਨਾਂ ਨੇ ਧਾਰਮਿਕ ਵੀ ਕੀਤੇ ਆ। ਧਾਰਮਿਕ ਗਾਣੇ ਵੀ ਇੰਨੇ ਜ਼ਿਆਦਾ ਹਿੱਟ ਗਏ ਨੇ ਨਾ, ਉਹਨਾਂ ਨੇ ਵੀ ਪੂਰੀ ਰਿਕਾਰਡ ਤੋੜ ਕਮਾਈ ਕੀਤੀ ਆ। ਉਸ ਟਾਈਮ ਐਲਵਿਸ ਆਫ ਪੰਜਾਬ ਐਵੇਂ ਨਹੀਂ ਕਹਿੰਦੇ ਚਮਕੀਲੇ ਨੂੰ ਨਾ। ਜਿਹੜੀ ਚਮਕੀਲਾ ਮੂਵੀ ਆ ਤੇ ਮੈਂ ਇਹਨੂੰ ਨਾ 5 ਵਿੱਚੋਂ 5 ਸਟਾਰ ਹੀ ਦਿੰਨਾ ਵਾਂ। ਜੇਕਰ ਮੈਂ ਤੁਹਾਨੂੰ ਨਾ ਸਟੋਰੀ ਦੱਸਣ ਲੱਗ ਜਾਂ ਤੇ ਤੁਹਾਡਾ ਨਾ ਮੂਵੀ ਦੇਖਣ ਦਾ ਸਾਰਾ ਸਵਾਦ ਖਰਾਬ ਹੋ ਜਾਊਗਾ। ਇੰਨਾ ਸਿਰਫ ਮੈਂ ਤੁਹਾਨੂੰ ਜ਼ਰੂਰ ਕਹਿਣਾ ਵਾਂ ਕਿ ਮੂਵੀ ਚਮਕੀਲਾ ਮੂਵੀ ਜ਼ਰੂਰ ਦੇਖਿਓ। ਉਹਦੇ ਵਿੱਚ ਤੁਹਾਨੂੰ ਇਦਾਂ ਲੱਗੂਗਾ ਕਿ ਤੁਸੀਂ ਅੱਜ ਤੋਂ 30-35 ਸਾਲ ਪਿੱਛੇ ਚਲੇ ਗਏ, ਕਿਉਂਕਿ ਉਹਨਾਂ ਨੇ ਕੀ ਕੀਤਾ ਸੀਗਾ, ਜਿਹੜਾ ਫਿਲਮ ਦਾ ਡਾਇਰੈਕਟਰ ਆ, ਬਿਲਕੁਲ ਸੇਮ ਕੱਪੜੇ, ਜਿਸ ਤਰ੍ਹਾਂ ਤੁਸੀਂ ਲਾਓ ਚਮਕੀਲਾ ਜੀ ਨੇ ਜਿਸ ਤਰ੍ਹਾਂ ਦੇ ਉਸ ਟਾਈਮ ਕੱਪੜੇ ਪਾਏ ਹੋਏ ਸੀਗੇ, ਅਮਰਜੋਤ ਦੇ ਉਸ ਤਰ੍ਹਾਂ ਦੇ ਕੱਪੜੇ ਪਾਏ ਹੋਏ ਸੀਗੇ। ਜਿਸ ਤਰ੍ਹਾਂ ਜਿਵੇਂ ਮੰਨੋ ਤੁਸੀਂ ਅਮਰਜੋਤ ਨੇ ਬਲੈਕ ਸੂਟ ਪਾਇਆ ਸੀ, ਤਾਂ ਅੱਜ ਦੇ ਟਾਈਮ ਪਰਨੀਤੀ ਜੋ ਹਨਾ ਫਿਲਮ ਦੀ ਐਕਟਰ ਆ, ਉਹਨੇ ਵੀ ਸਿਰਫ ਉਸੇ ਤਰ੍ਹਾਂ ਦਾ ਹੀ ਸੂਟ ਪਾਇਆ। ਇੱਥੋਂ ਤੱਕ ਸਟੈਪ ਵੀ ਸੇਮ ਕੀਤੇ ਨੇ। ਤੁਹਾਨੂੰ ਮੈਂ ਮਾੜਾ ਜਿਹਾ ਸੀਨ ਦਿਖਾਉਣਾ ਵਾ ਉਸ ਟਾਈਮ ਦਾ। ਆ ਦੇਖੋ, ਸੀਨ ਚੱਲ ਰਿਹਾ ਨਾ।
ਆਹ ਦੇਖੋ, ਇੱਕ ਪਾਸੇ ਓਰੀਜਨਲ, ਇੱਕ ਪਾਸੇ ਜਿਹੜੀ ਹੁਣ ਦਿਲਜੀਤ ਉਹਨਾਂ ਨੇ ਬਣਾਈ।
ਬਿਲਕੁਲ ਸੇਮ ਸਟੈਪ ਕਰ ਰਹੇ ਆ। ਫਰੈਂਡਸ, ਜੇਕਰ ਤੁਸੀਂ ਮੇਰੀ ਮੰਨੋ ਤਾਂ ਇੱਕ ਵਾਰੀ ਫਿਲਮ ਜ਼ਰੂਰ ਦੇਖਿਓ ਚਮਕੀਲਾ ਮੂਵੀ, ਕਿਉਂਕਿ ਬਹੁਤ ਬਹੁਤ ਜ਼ਿਆਦਾ ਵਧੀਆ ਫਿਲਮ ਆ ਅਮਰ ਸਿੰਘ ਚਮਕੀਲਾ। ਜਿਹੜੇ ਚਮਕੀਲਾ ਜੀ ਦੇ ਫੈਨ ਨੇ, ਉਹ ਤਕਰੀਬਨ ਉਹਨਾਂ ਨੇ ਤਾਂ ਸਾਰਿਆਂ ਨੇ ਦੇਖ ਲਈ ਹੋਊਗੀ। ਜਿਨ੍ਹਾਂ ਨੇ ਨਹੀਂ ਵੀ ਦੇਖੀ, ਉਹ ਵੀ ਜਾ ਕੇ ਤੁਸੀਂ ਨੈਟਫਲਿਕਸ ਤੇ ਜਾ ਕੇ ਦੇਖ ਸਕਦੇ ਹੋ। ਟ੍ਰੇਲਰ ਵਿੱਚ ਤਾਂ ਦੇਖ ਲਿਆ ਹੋਣਾ ਵਾ ਕਿ ਚਮਕੀਲਾ ਮੂਵੀ ਕਿੰਨੀ ਜ਼ਿਆਦਾ ਅੱਜ ਦੇ ਟਾਈਮ ਹਿੱਟ ਜਾ ਰਹੀ ਆ। ਚਮਕੀਲਾ ਮੂਵੀ ਨੂੰ ਲੋਕ ਅਮਰ ਸਿੰਘ ਚਮਕੀਲਾ ਜੀ ਨੂੰ ਅੱਜ ਵੀ ਲੋਕ ਓਨਾ ਹੀ ਪਿਆਰ ਕਰਦੇ ਆ ਜਿੰਨਾ ਅੱਜ ਤੋਂ 35-36 ਸਾਲ ਪਹਿਲਾਂ ਕਰਦੇ ਸੀਗੇ। ਫਰੈਂਡਸ, ਮੈਂ ਅਮਰ ਸਿੰਘ ਚਮਕੀਲਾ ਬਰਸੀ ਦੀਆਂ ਵੀ ਬਹੁਤ ਵੀਡੀਓ ਬਣਾਈਆਂ ਹੋਈਆਂ ਨੇ ਤੇ ਜੇਕਰ ਤੁਸੀਂ ਬਰਸੀ ਦੀਆਂ ਵੀਡੀਓ ਦੇਖਣੀਆਂ ਨੇ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਮੈਂ ਬਰਸੀ ਦੀਆਂ ਹਰ ਇੱਕ ਤਰ੍ਹਾਂ ਦੀਆਂ ਵੀਡੀਓ ਬਣਾਈਆਂ ਹੋਈਆਂ ਨੇ। ਉੱਥੇ ਜਿੰਨੇ ਵੀ ਉਹਨਾਂ ਦੇ ਫੈਨ ਆਉਂਦੇ ਆ, ਫੈਨਾਂ ਨਾਲ ਵੀ ਗੱਲ ਕੀਤੀ ਆ। ਜਿਹੜੇ ਉੱਥੇ ਸਿੰਗਰ ਆਉਂਦੇ ਆ, ਸਰਬਜੀਤ ਚੀਮਾ ਤੇ ਅਮਰ ਸਿੰਘ ਚਮਕੀਲਾ ਜੀ ਦਾ ਜਿਹੜਾ ਬੇਟਾ ਵਾ, ਉਹਨਾਂ ਦੀ ਇੰਟਰਵਿਊ, ਜਿਹੜੇ ਅਮਰ ਸਿੰਘ ਚਮਕੀਲਾ ਜੀ ਨੂੰ ਬਣਾਉਣ ਵਾਲੇ ਸੀਗੇ, ਉਹਨਾਂ ਦੀ ਵੀ ਇੰਟਰਵਿਊ ਕੀਤੀ ਹੋਈ ਆ। ਜੇਕਰ ਤੁਸੀਂ ਨਹੀਂ ਦੇਖੀਆਂ ਤਾਂ ਡਿਸਕ੍ਰਿਪਸ਼ਨ ਵਿੱਚ ਵੀ ਲਿੰਕ ਆ, ਵੀਡੀਓ ਦੇ ਲਾਸਟ ਦੇ ਉੱਪਰ ਲਿੰਕ ਆਊਗਾ, ਉਹਦੇ ਤੇ ਕਲਿੱਕ ਕਰਕੇ ਅਮਰ ਸਿੰਘ ਚਮਕੀਲਾ ਬਰਸੀ ਦੀਆਂ ਵੀ ਵੀਡੀਓ ਜ਼ਰੂਰ ਦੇਖਿਓ। ਤੇ ਅੱਜ ਦੇ ਟਾਈਮ 5 ਵਿੱਚੋਂ 5 ਸਟਾਰ ਮਿਲਦੇ ਆ ਅਮਰ ਸਿੰਘ ਚਮਕੀਲਾ ਨੂੰ, ਕਿਉਂਕਿ ਨੈਟਫਲਿਕਸ ਦੇ ਨੰਬਰ 1 ਤੇ ਜਾ ਰਹੀ ਆ ਅਮਰ ਸਿੰਘ ਚਮਕੀਲਾ ਮੂਵੀ। ਫਰੈਂਡਸ ਨਾ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.
News paper ਤੇ ਵੀ ਆਈ ਆ। ਆ ਦੇਖੋ ਚਮਕੀਲਾ ਮੂਵੀ, ਹਰ ਪਾਸੇ ਚਮਕੀਲਾ ਚਮਕੀਲਾ ਹੋਈ ਪਈ ਆ।